ਬਾਈਕ ਆ ਰਹੀ ਸੀ ਤੇ ਉਧਰੋਂ ਹੀ ਆਇਆ, ਪਿੱਛੋਂ ਟਿੱਪਰ ਆਇਆ। ਉਹ ਟਿੱਪਰ ਥੋੜ੍ਹਾ ਜਿਹਾ ਆਂਦਾ ਪਿਆ ਸੀ ਤੇ ਬਾਈਕ ਦੇ ਨਾਲ ਵੀ ਸਾਈਡ ਤੇ ਉਹਦੀ ਸਾਈਡ ਲੱਗ ਗਈ, ਬਾਂਹ ਤੇ ਬਾਂਹ ਤੇ ਵੱਜਿਆ ਆ ਕੇ, ਬਾਂਹ ਵੱਜੀ ਤੇ ਨਾਲ ਹੀ ਬਾਈਕ ਚ ਖੋ ਕੇ ਥੱਲੇ ਪੈ ਗਈ ਤੇ ਬੰਦਾ ਜਿਹੜਾ ਸੀ ਉਰਲੀ ਸਾਈਡ ਡਿੱਗ ਗਿਆ, ਜਨਾਨੀ ਪਰਲੀ ਸਾਈਡ ਡਿੱਗ ਗਈ। ਉਹ ਟਾਇਰ ਟੱਪ ਕੇ ਤੇ ਜਨਾਨੀ ਐਕਸੀਡੈਂਟ ਹੋ ਗਈ, ਮੌਤ ਹੋ ਗਈ।
ਇਹ ਢਾਡਿਆਂ ਦੇ ਪਤਾ ਲੱਗਾ ਕਿ ਇਹ ਢਾਡਿਆਂ ਦੇ ਆ, ਰਾਧਾ ਸਵਾਮੀ ਸਤਸੰਗ ਘਰ ਤੋਂ ਸਤਸੰਗ ਸੁਣ ਕੇ ਦੋਨੇ ਜੀ ਆ ਰਹੇ ਸੀਗੇ, ਜਿਹਦੇ ਕਰਕੇ ਜੋ ਮੈਨੂੰ ਇੱਥੇ ਪਤਾ ਲੱਗਾ ਹੈ ਲੋਕਾਂ ਤੋਂ ਕਿ ਆ ਆ ਕੇ ਉਹਨਾਂ ਨੂੰ ਮਤਲਬ ਕਿ ਪਿੱਛੋਂ ਓਵਰ ਸਪੀਡ ਟਿੱਪਰ ਆਇਆ ਤੇ ਉਹਨਾਂ ਨਾਲ ਟੱਕਰ ਲੱਗ ਕੇ ਉਹ ਲੇਡੀਜ਼ ਦੀ ਤਾਂ ਮੌਕੇ ਤੇ ਹੀ ਡੈਥ ਹੋ ਗਈ ਆ, ਤੇ ਜਿਹੜੇ ਉਹਨਾਂ ਦੇ ਹਸਬੈਂਡ ਆ ਜਾਂ ਪਤਾ ਨਹੀਂ ਕੌਣ ਆ, ਉਹਨਾਂ ਦੇ ਰਿਲੇਟਿਵ ਸੀਗੇ, ਉਹ ਮ- ਪ੍ਰਸ਼ਾਸਨ ਨੇ ਹਸਪੀਟਲ ਰੈਫਰ ਕੀਤੇ ਆ। ਉਹਦੇ ਬਾਰੇ ਜਾਣਕਾਰੀ ਪ੍ਰਸ਼ਾਸਨ ਦੇ ਸਕਦਾ ਜੀ।
ਮੈਂ ਐਸਆਈ ਗੁਰਵਿੰਦਰਜੀਤ ਸਿੰਘ, ਥਾਣਾ ਹਾਜੀਪੁਰ। ਅੱਜ ਇੱਕ ਟੈਲੀਫੋਨ ਥਾਣੇ ਮਸੂਲ ਹੋਇਆ ਵੀ ਬੱਸ ਸਟੈਂਡ ਹਾਜੀਪੁਰ 'ਤੇ ਇੱਕ ਐਕਸੀਡੈਂਟ ਹੋਇਆ ਹੈ, ਜਿਸ 'ਤੇ ਅਸੀਂ ਮੌਕੇ 'ਤੇ ਪਹੁੰਚੇ। ਮੌਕੇ 'ਤੇ ਜਾ ਕੇ ਦੇਖਿਆ, ਇੱਕ ਲੇਡੀ ਦੀ ਮੌਕੇ ਡੈਥ ਹੋ ਗਈ ਸੀ। ਮੋਟਰਸਾਈਕਲ ਤੇ ਵੱਡੇ ਟਿੱਪਰ ਦਾ ਆਪਸ ਵਿੱਚ ਐਕਸੀਡੈਂਟ ਹੋਇਆ। ਇਹ ਦੋਵੇਂ ਪਤੀ ਪਤਨੀ ਰਾਧਾ ਸੁਆਮੀ ਸਤਸੰਗ ਬਾਬੇ ਦਾ ਬਿਆਸ ਦਾ ਸਤਸੰਗ ਸੁਣ ਕੇ ਆ ਰਹੇ, ਆਪਣੇ ਪਿੰਡ ਢਾਡੇ ਕਟਵਾਲ ਨੂੰ ਜਾ ਰਹੇ ਸੀ। ਬੱਸ ਸਟੈਂਡ ਦੇ ਬਿਲਕੁਲ ਉੱਪਰ ਇਹ ਐਕਸੀਡੈਂਟ ਹੋਇਆ। ਰੇਖਾ ਰਾਣੀ ਦੀ ਮੌਕੇ 'ਤੇ ਮੌਤ ਹੋ ਗਈ ਅਤੇ ਉਹਦਾ ਪਤੀ ਜਿਹੜਾ ਜਗਮੋਹਨ ਸਿੰਘ, ਉਹਦੇ ਸੱਟਾਂ ਲੱਗੀਆਂ ਨੇ, ਉਹਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਬਾਕੀ ਅਗਲੇਰੀ ਕਾਰਵਾਈ ਜੋ ਵੀ ਉਹ ਵਾਰਸਾਂ ਦੇ ਆਉਣ 'ਤੇ ਜਿੱਦਾਂ ਵੀ ਕਹਿਣਗੇ ਉਹ ਹੋਏਗੀ।